ਵੀਰੋ, ਇਸ ਵੀਡੀਓ ਤੇ ਆਏ ਹੋ ਤੇ ਇਸ ਵੀਡੀਓ ਨੂੰ ਪੂਰਾ ਵੇਖ ਕੇ ਜਾਇਓ, ਇਸ ਵੀਡੀਓ ਨੂੰ ਬੰਦ ਨਾ ਕਰਿਓ। ਇਟਲੀ ਆਉਣਾ ਚਾਹੁੰਦੇ ਹੋ ਘੱਟ ਪੈਸਿਆਂ ਦੇ ਵਿੱਚ ਤੇ ਡਨ ਬੇਸ ਦੇ ਉੱਤੇ, ਟੋਟਲੀ ਡਨ ਬੇਸ ਦੇ ਉੱਤੇ, ਪਹਿਲਾਂ ਵੀਜ਼ਾ ਲਵੋ, ਇਟਲੀ ਆਓ, ਕੰਮ ਕਰੋ, ਪਹਿਲੀ ਤਨਖਾਹ ਲਵੋ ਤੇ ਫੇਰ ਜਿਹੜਾ ਉਹ ਪੈਸੇ ਦਿਓ। ਕੋਈ ਵੀ ਏਜੰਟ, ਕੋਈ ਵੀ ਕੰਸਲਟੈਂਸ, ਕੋਈ ਵੀ ਬੰਦਾ ਤੁਹਾਨੂੰ ਇਹ ਲਈ ਆਫਰ ਨਹੀਂ ਦੇਗਾ ਜਿਹੜੀ ਆਫਰ ਅਸੀਂ ਦੇਣ ਡਏ ਆ। ਇਟਲੀ ਦਾ 9 ਮਹੀਨਿਆਂ ਵਾਲਾ, ਇਟਲੀ ਦਾ ਸਾਲ ਵਾਲਾ ਵੀਜ਼ਾ ਜਿਹੜਾ ਉਹ ਵੀਰ ਜੀ ਤੁਸੀਂ ਸਾਡੇ ਕੋਲੋਂ ਅਪਲਾਈ ਕਰੋ 5000 ਦੇ ਵਿੱਚ, 5000 ਯੂਰੋ ਦੇ ਵਿੱਚ ਵੀਜ਼ਾ ਲਵੋ। ਟਿਕਟ ਤੁਹਾਡੀ ਆਪਣੀ ਹੋਏਗੀ। ਟਿਕਟ ਕਰਾ ਕੇ ਤੁਸੀਂ ਇਟਲੀ ਆਓ, ਇਟਲੀ ਤੁਹਾਨੂੰ ਕੰਮ ਤੇ ਲਵਾਵਾਂਗੇ, 30 ਦਿਨ ਕੰਮ ਕਰੋਗੇ, ਪਹਿਲੀ ਸੈਲਰੀ ਤੁਹਾਡੇ ਅਕਾਊਂਟ ਦੇ ਵਿੱਚ ਆਏਗੀ, ਬੈਂਕ ਦੇ ਵਿੱਚ ਆਏਗੀ ਤੇ ਵੀਰ ਜੀ ਪੈਸੇ ਬਾਕੀ ਤੁਸੀਂ ਬਾਅਦ ਚੋਂ ਦੇਣੇ ਨੇ। ਤੇ ਵੀਰ ਜਿਹੜਾ ਵੀ ਦਿਲ ਕਰਦਾ, ਇੰਟਰਸਟ ਰੱਖਦਾ, ਉਹ ਵੀਰ ਭਰਾ ਕੰਟੈਕਟ ਕਰ ਲਵੇ ਸਾਡੇ ਨਾਲ। ਵੀਰ ਜੀ, ਕੋਈ ਵੀ ਬੰਦਾ ਇੰਜ ਦਾ ਕੰਮ ਨਹੀਂ ਕਰਦਾ ਹੈ। ਅਸੀਂ ਪਿਛਲੇ ਸਾਲ 2025 ਦੇ ਵਿੱਚ ਅਸੀਂ ਆਲਮੋਸਟ 1800 ਤੋਂ 1900 ਵੀਜ਼ਾ ਜਿਹੜਾ ਉਹ ਅਸੀਂ ਅਪਲਾਈ ਕਰਵਾਇਆ ਸੀ ਤੇ ਸਕਸੈਸਫੁਲੀ ਸਾਰੇ ਵੀਰਾਂ ਨੂੰ ਲੈ ਕੇ ਆਏ ਆ। ਤੇ ਕੋਈ ਵੀਰ ਵੀ ਜਿਹੜੇ ਵੀ ਇੰਸਟਾਗ੍ਰਾਮ ਤੇ ਸਾਡੇ ਫਾਲੋਅਰਸ ਨੇ, ਜਿਹੜੇ ਵੀ ਇੰਸਟਾਗ੍ਰਾਮ ਤੇ ਜਿਨ੍ਹਾਂ ਨੂੰ ਵਰਕ ਵੀਜ਼ਾ ਅਸੀਂ ਦਵਾਇਆ ਵੇ, ਸਾਰੇ ਦੇ ਸਾਰੇ ਨਾਲ ਤੁਸੀਂ ਰਾਬਤਾ ਕਰ ਸਕਦੇ ਹੋ। ਬਹੁਤ ਜ਼ਿਆਦਾ ਵੀਰ ਜਿਹੜੇ ਨੇ ਉਹ ਨਿਪੋਲੀ ਦੇ ਵਿੱਚ ਨੇ, ਮਿਲਾਨ ਦੇ ਵਿੱਚ ਨੇ, ਜਨੇਵਾ ਦੇ ਵਿੱਚ ਨੇ, ਫਲੋਰੈਂਸ ਦੇ ਵਿੱਚ ਨੇ। ਤੇ ਤੁਸੀਂ ਕਿਸੇ ਵੀ ਵੀਰ ਨੂੰ ਪੁੱਛ ਲਵੋ ਕਿ ਸਕਸੈਸਫੁਲੀ ਅਸੀਂ ਵੀਜ਼ੇ ਲਵਾ ਕੇ ਦਿੱਤੇ ਨੇ। ਬਹੁਤ ਹੀ ਜ਼ਿਆਦਾ ਇੰਡੀਆ ਪਾਕਿਸਤਾਨ ਦੇ ਵਿੱਚ ਅਪੁਆਇੰਟਮੈਂਟ ਦਾ ਰੋਲਾ ਬਣਿਆ ਸੀ ਤੇ ਅਸੀਂ ਲੈ ਕੇ ਦਿੱਤਾ ਵੇ, ਕਿਸੇ ਕਿਸਮ ਦੀ ਕੋਈ ਵੀ ਪ੍ਰੋਬਲਮ ਨਹੀਂ ਆਈ। ਇਸ ਸਾਲ 2026 ਦੇ ਵਿੱਚ ਇੱਕ ਅਸੀਂ ਨਵਾਂ ਕਦਮ ਚੁੱਕਿਆ ਵੇ, ਇੱਕ ਨਵੀਂ ਆਫਰ ਲੈ ਕੇ ਆਏ ਹਾਂ, ਜਿਹੜਾ ਕੋਈ ਵੀ ਏਜੰਟ ਇੱਕ ਵਾਰੀ ਫੇਰ ਜੰਮ ਕੇ ਵੀ ਆਈਏ ਤੇ ਇਹ ਆਫਰ ਤੁਹਾਨੂੰ ਨਹੀਂ ਦੇ ਸਕਦਾ ਹੈ ਜਿਹੜੀ ਆਫਰ ਅਸੀਂ ਤੁਹਾਨੂੰ ਦੇਣ ਲੱਗੇ ਹਾਂ। ਵੀਰ ਜੀ, ਉਹ ਆਫਰ ਤੁਸੀਂ ਸੁਣ ਹੀ ਲਈ ਹੋਣੀ ਹੈ ਕਿ ਲੋਕੀ ਆਂਦੇ ਨੇ, ਵੀਰ ਆਂਦੇ ਨੇ ਸਾਨੂੰ ਇੰਡੀਆ ਤੋਂ, ਪਾਕਿਸਤਾਨ ਤੋਂ ਕਿ ਵੀਰ ਜੀ ਤੁਸੀਂ ਡਨ ਤੇ ਕੰਮ ਕਰਿਆ ਕਰੋ, ਅਸੀਂ ਤੁਹਾਡੇ ਕੋਲੋਂ ਡਨ ਤੇ ਕੰਮ ਕਰਵਾਉਣਾ ਹੈ। ਵੀਰ ਜੀ, ਜਿਹੜੇ ਵੀਰ ਨੇ ਇਟਲੀ ਦਾ ਡਨ ਤੇ ਕੰਮ ਕਰਵਾਉਣਾ ਨਾ, ਤੇ ਅਸੀਂ ਡਨ ਤੋਂ ਵੀ ਉਤਲੇ ਵਾਲਾ ਇੱਕ ਕੰਮ ਤੁਹਾਡੇ ਲਈ ਲੈ ਕੇ ਆਏ ਹਾਂ। ਤੁਸੀਂ ਸਾਨੂੰ ਪਾਸਪੋਰਟ ਦਿਓ, ਅਸੀਂ ਤੁਹਾਨੂੰ ਵੀਜ਼ਾ ਦਿੰਦੇ ਹਾਂ। ਤੁਸੀਂ ਟਿਕਟ ਕਰਾਓ, ਇਟਲੀ ਆਓ, ਇਟਲੀ ਤੁਹਾਨੂੰ ਕੰਮ ਤੇ ਲਵਾਉਂਦੇ ਹਾਂ। ਕੰਮ ਤੇ ਲਵਾਉਣ ਤੋਂ ਬਾਅਦ ਪਹਿਲੀ ਸੈਲਰੀ ਤੁਹਾਡੇ ਅਕਾਊਂਟ ਦੇ ਵਿੱਚ ਆਏਗੀ ਤੇ ਫੇਰ ਤੁਸੀਂ ਪੈਸੇ ਦੇਣੇ ਨੇ। ਤੇ ਜਿਸ ਵੀਰ ਨੂੰ ਵੀ ਇਹ ਦਿਲ ਨੂੰ ਗੱਲ ਲੱਗੀ ਏ ਤੇ ਉਹ ਵੀਰ ਰਾਬਤਾ ਕਰ ਲਵੇ। ਪੈਸੇ ਤੁਸੀਂ ਕਦੋਂ ਦੇਣੇ ਨੇ? ਤੁਹਾਡਾ ਵੀਜ਼ਾ ਲੱਗ ਗਿਆ, ਤੁਸੀਂ 1 ਰੁਪਈਆ ਨਹੀਂ ਦੇਣਾ। ਠੀਕ ਹੋ ਗਿਆ? ਤੁਸੀਂ ਆਪਣੇ ਪੈਸਿਆਂ ਤੋਂ ਟਿਕਟ ਕਰਾ ਲਈ, ਤੁਸੀਂ ਸਾਨੂੰ 1 ਰੁਪਈਆ ਵੀ ਨਹੀਂ ਦੇਣਾ। ਤੁਸੀਂ ਇੰਡੀਆ ਤੋਂ ਇਟਲੀ ਆ ਗਏ, ਤੁਸੀਂ 1 ਰੁਪਈਆ ਵੀ ਨਹੀਂ ਦੇਣਾ। ਸਾਡੇ ਬੰਦੇ ਨੇ ਤੁਹਾਨੂੰ ਏਅਰਪੋਰਟ ਤੋਂ ਰਿਸੀਵ ਕਰਕੇ ਕੰਮ ਤੇ ਲਵਾਇਆ, ਤੁਸੀਂ 1 ਰੁਪਈਆ ਵੀ ਨਹੀਂ ਦੇਣਾ। ਤੁਹਾਡਾ ਬੈਂਕ ਦਾ ਕਾਰਡ ਬਣਾਇਆ, ਬੈਂਕ ਅਕਾਊਂਟ ਖੋਲ੍ਹਿਆ, ਤੁਹਾਡਾ ਹੈਲਥ ਕਾਰਡ ਬਣਵਾਇਆ, ਕੰਪਨੀ ਦਾ ਕਾਰਡ ਬਣਵਾਇਆ, ਤੁਹਾਡੀ ਪਹਿਲੀ ਸਜੋਰ ਬਣਾਈ, 1 ਰੁਪਈਆ ਵੀ ਤੁਸੀਂ ਨਹੀਂ ਦੇਣਾ। ਤੁਹਾਡਾ ਜਿਹੜਾ ਕੰਮ ਇਹ ਕਰਦਿਆਂ ਇੱਕ ਮਹੀਨਾ ਹੋ ਗਿਆ, ਤੁਹਾਡੇ ਅਕਾਊਂਟ ਦੇ ਵਿੱਚ ਪਹਿਲੀ ਸੈਲਰੀ ਆਈ ਹੈ, ਫਿਰ ਤੁਸੀਂ ਪੈਸੇ ਦੇਣੇ ਨੇ। ਤੇ ਜੇ ਤੇ ਦਿਲ ਮੁਤਮਨ ਹੈ ਵੀਰ ਜੀ, ਦਿਲ ਰਾਜ਼ੀ ਏ ਤੇ ਰਾਬਤਾ ਕਰ ਲਵੋ। ਇਟਲੀ ਦਾ ਵੀਜ਼ਾ ਅਸੀਂ ਦਿਆਂਗੇ, ਪੈਸੇ ਤੁਸਾਂ ਦੇਣੇ ਨੇ। ਮਿਲਦੇ ਹਾਂ ਮਿੱਤਰੋ ਤੁਹਾਨੂੰ ਅਗਲੀ ਵੀਡੀਓ 'ਚ। ਰੱਬ ਰਾਖਾ।